ਸਵਾਗਤ ਹੈ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ ਹਾਂ। ਕਹਿੰਦੇ ਨੇ ਕਿ ਇਨਸਾਨ ਸਾਰੀ ਉਮਰ ਮਿਹਨਤ ਕਰਦਾ ਹੈ, ਤਿਣਕਾ ਤਣਕਾ ਜੋੜ ਕੇ ਆਪਣਾ ਆਲ੍ਹਣਾ ਬਣਾਉਂਦਾ ਹੈ, ਆਪਣੀ ਇੱਜ਼ਤ ਕਮਾਉਂਦਾ ਹੈ, ਪਰ ਕਈ ਵਾਰ ਬੁਢਾਪੇ ਦੀ ਦਹਿਲੀਜ਼ ਤੇ ਪਹੁੰਚ ਕੇ ਅਜਿਹੀ ਠੋਕਰ ਲੱਗਦੀ ਹੈ ਕਿ ਸਾਰੀ ਉਮਰ ਦੀ ਕਮਾਈ ਮਿੱਟੀ ਵਿੱਚ ਮਿਲ ਜਾਂਦੀ ਹੈ। ਅੱਜ ਦੀ ਇਹ ਕਹਾਣੀ ਕਿਸੇ ਫਿਲਮ ਦੀ ਨਹੀਂ, ਬਲਕਿ ਕੈਨੇਡਾ ਦੀ ਧਰਤੀ ਤੇ ਵਾਪਰੀ ਇੱਕ ਅਜਿਹੀ ਸੱਚੀ ਅਤੇ ਦਰਦਨਾਕ ਘਟਨਾ ਹੈ, ਜਿਸ ਨੇ ਹਰ ਪੰਜਾਬੀ ਦਾ ਸਿਰ ਸ਼ਰਮ ਨਾਲ ਝੁਕਾ ਦਿੱਤਾ ਹੈ। ਜਿਸ ਬਾਪ ਨੇ ਆਪਣੇ ਬੱਚਿਆਂ ਨੂੰ ਪਾਲਣ ਲਈ, ਉਹਨਾਂ ਨੂੰ ਕੈਨੇਡਾ ਸੈੱਟ ਕਰਨ ਲਈ ਆਪਣੀ ਜਵਾਨੀ ਗਾਲ ਦਿੱਤੀ, ਅੱਜ ਉਸ ਸੱਠ ਸਾਲ ਦੀ ਉਮਰ ਵਿੱਚ ਇੱਕ ਉੱਨੀ ਸਾਲ ਦੀ ਅੱਲ੍ਹੜ ਮੁਟਿਆਰ ਦੇ ਪਿੱਛੇ ਲੱਗ ਕੇ ਆਪਣਾ ਹੱਸਦਾ ਵਸਦਾ ਘਰ ਕਿਵੇਂ ਬਰਬਾਦ ਕਰ ਬੈਠਾ। ਇਹ ਕਹਾਣੀ ਸਿਰਫ ਇੱਕ ਪਰਿਵਾਰ ਦੇ ਉਜੜਨ ਦੀ ਨਹੀਂ ਹੈ, ਬਲਕਿ ਸਮਾਜ ਵਿੱਚ ਆ ਰਹੀ ਉਸ ਗਿਰਾਵਟ ਦੀ ਹੈ, ਜਿੱਥੇ ਰਿਸ਼ਤਿਆਂ ਦੀ ਮਰਿਆਦਾ ਤਾਰ-ਤਾਰ ਹੋ ਰਹੀਆਂ ਨੇ। ਅਕਸਰ ਅਸੀਂ ਸੁਣਦੇ ਹਾਂ ਕਿ ਜਵਾਨੀ ਵਿੱਚ ਗਲਤੀਆਂ ਹੁੰਦੀਆਂ ਹਨ, ਪਰ ਜਦੋਂ ਬਜ਼ੁਰਗ ਅਵਸਥਾ ਵਿੱਚ ਅਕਲ ਤੇ ਪਰਦੇ ਪੈ ਜਾਵੇ ਤਾਂ ਨਤੀਜੇ ਬਹੁਤ ਭਿਆਨਕ ਹੁੰਦੇ ਹਨ। ਇਸ ਬਜ਼ੁਰਗ ਨੇ ਨਾ ਸਿਰਫ ਆਪਣੀ ਪਤਨੀ ਦੇ ਚਾਲੀ ਸਾਲਾਂ ਦੇ ਸਾਥ ਨੂੰ ਠੁਕਰਾਇਆ, ਸਗੋਂ ਆਪਣੀ ਔਲਾਦ ਦੀਆਂ ਨਜ਼ਰਾਂ ਵਿੱਚ ਵੀ ਇਹ ਡਿੱਗ ਗਿਆ। ਆਓ ਜਾਣਦੇ ਹਾਂ ਕਿ ਆਖਿਰ ਉਹ ਕਿਹੜਾ ਮੋੜ ਸੀ, ਉਹ ਕਿਹੜੀ ਮਜਬੂਰੀ ਜਾਂ ਲਾਲਚ ਸੀ ਜਿਸ ਨੇ ਇਸ ਬਜ਼ੁਰਗ ਨੂੰ ਅਜਿਹਾ ਕਦਮ ਚੁੱਕਣ ਲਈ ਮਜਬੂਰ ਕਰ ਦਿੱਤਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਸਰੀ, ਕੈਨੇਡਾ ਦੇ ਇੱਕ ਖੁਸ਼ਹਾਲ ਇਲਾਕੇ ਤੋਂ, ਜਿੱਥੇ ਸਰਦਾਰ ਬਲਵੰਤ ਸਿੰਘ ਆਪਣੇ ਪੂਰੇ ਪਰਿਵਾਰ ਨਾਲ ਰਹਿ ਰਹੇ ਸਨ। ਬਲਵੰਤ ਸਿੰਘ ਉਹ ਸ਼ਖਸ ਸਨ ਜਿਨ੍ਹਾਂ ਨੇ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਪੰਜਾਬ ਤੋਂ ਕੈਨੇਡਾ ਆ ਕੇ ਬਰਫ਼ਾਂ ਵਿੱਚ ਟਰੱਕ ਚਲਾਏ, ਫੈਕਟਰੀਆਂ ਵਿੱਚ ਡਬਲ ਸ਼ਿਫਟਾਂ ਲਗਾਈਆਂ ਅਤੇ ਕਦੇ ਵੀ ਆਪਣੇ ਆਰਾਮ ਦੀ ਪਰਵਾਹ ਨਹੀਂ ਕੀਤੀ। ਉਹਨਾਂ ਦਾ ਸੁਪਨਾ ਸਿਰਫ ਇੱਕ ਸੀ ਕਿ ਮੇਰੇ ਬੱਚੇ ਕਾਮਯਾਬ ਹੋ ਜਾਣ ਅਤੇ ਬੁਢਾਪੇ ਵਿੱਚ ਮੈਂ ਸੁੱਖ ਦੀ ਰੋਟੀ ਖਾ ਸਕਾਂ। ਰੱਬ ਨੇ ਸੁਣੀ, ਦੋਵੇਂ ਪੁੱਤਰ ਚੰਗੇ ਕਾਰੋਬਾਰੀ ਬਣ ਗਏ, ਨੂੰਹਾਂ ਘਰ ਆ ਗਈਆਂ ਅਤੇ ਵਿਹੜੇ ਵਿੱਚ ਪੋਤੇ-ਪੋਤੀਆਂ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ। ਬਲਵੰਤ ਸਿੰਘ ਹੁਣ ਰਿਟਾਇਰ ਹੋ ਚੁੱਕੇ ਸਨ। ਜ਼ਿੰਦਗੀ ਬਹੁਤ ਸਕੂਨ ਨਾਲ ਚੱਲ ਰਹੀ ਸੀ। ਉਹ ਰੋਜ਼ਾਨਾ ਗੁਰਦੁਆਰਾ ਸਾਹਿਬ ਜਾਂਦੇ, ਪਾਰਕ ਵਿੱਚ ਆਪਣੇ ਹਾਣੀਆਂ ਨਾਲ ਤਾਸ਼ ਖੇਡਦੇ ਅਤੇ ਸ਼ਾਮ ਨੂੰ ਆਪਣੇ ਪੋਤੇ-ਪੋਤੀਆਂ ਨਾਲ ਸਮਾਂ ਬਿਤਾਉਂਦੇ। ਉਹਨਾਂ ਦੀ ਪਤਨੀ ਸਰਦਾਰਨੀ ਗੁਰਮੀਤ ਕੌਰ, ਜਿਨ੍ਹਾਂ ਨੇ ਗਰੀਬੀ ਅਤੇ ਅਮੀਰੀ ਹਰ ਹਾਲ ਵਿੱਚ ਬਲਵੰਤ ਸਿੰਘ ਦਾ ਸਾਥ ਦਿੱਤਾ ਸੀ, ਹੁਣ ਵੀ ਉਹਨਾਂ ਦੀ ਸੇਵਾ ਵਿੱਚ ਕੋਈ ਕਸਰ ਨਹੀਂ ਛੱਡਦੀ ਸੀ। ਪਰ ਕਹਿੰਦੇ ਨੇ ਕਿ ਵਕਤ ਨੂੰ ਬਦਲਦਿਆਂ ਦੇਰ ਨਹੀਂ ਲੱਗਦੀ ਅਤੇ ਸ਼ੈਤਾਨ ਹਮੇਸ਼ਾ ਖਾਲੀ ਦਿਮਾਗ ਦੀ ਭਾਲ ਵਿੱਚ ਰਹਿੰਦਾ ਹੈ।
ਬਲਵੰਤ ਸਿੰਘ ਦੇ ਕੋਲ ਹੁਣ ਪੈਸਾ ਵੀ ਸੀ ਅਤੇ ਵਿਹਲਾ ਸਮਾਂ ਵੀ, ਪਰ ਅੰਦਰੋਂ ਕਿਤੇ ਨਾ ਕਿਤੇ ਉਹ ਇੱਕ ਅਜੀਬ ਜਿਹੀ ਇਕੱਲਾਪਨ ਮਹਿਸੂਸ ਕਰਨ ਲੱਗ ਪਏ ਸਨ। ਸ਼ਾਇਦ ਉਹ ਜਵਾਨੀ ਜੋ ਸੰਘਰਸ਼ ਵਿੱਚ ਗੁਜ਼ਰ ਗਈ ਸੀ, ਉਸ ਨੂੰ ਦੁਬਾਰਾ ਜਿਉਣ ਦੀ ਲਾਲਸਾ ਉਹਨਾਂ ਦੇ ਮਨ ਦੇ ਕਿਸੇ ਕੋਨੇ ਵਿੱਚ ਜਾਗ ਪਈ ਸੀ। ਇਹ ਉਹ ਕਮਜ਼ੋਰ ਪਲ ਸੀ ਜਿੱਥੇ ਬਰਬਾਦੀ ਨੇ ਦਸਤਕ ਦਿੱਤੀ। ਕਹਾਣੀ ਵਿੱਚ ਮੋੜ ਉਦੋਂ ਆਇਆ ਜਦੋਂ ਬਲਵੰਤ ਸਿੰਘ ਦੀ ਮੁਲਾਕਾਤ ਇੱਕ ਉੱਨੀ ਸਾਲਾਂ ਦੀ ਕੁੜੀ, ਜਿਸ ਦਾ ਨਾਮ ਅਸੀਂ ਸਿਮਰਨ ਰੱਖ ਲੈਂਦੇ ਹਾਂ, ਉਸ ਦੇ ਨਾਲ ਹੋਈ। ਸਿਮਰਨ ਕੈਨੇਡਾ ਵਿੱਚ ਬਤੌਰ ਅੰਤਰਰਾਸ਼ਟਰੀ ਵਿਦਿਆਰਥੀ ਆਈ ਸੀ। ਉਹ ਇੱਕ ਗਰੋਸਰੀ ਸਟੋਰ ਤੇ ਕੰਮ ਕਰਦੀ ਸੀ, ਜਿੱਥੇ ਬਲਵੰਤ ਸਿੰਘ ਅਕਸਰ ਸੌਦਾ ਲੈਣ ਜਾਂਦੇ ਸਨ। ਸ਼ੁਰੂਆਤ ਬਹੁਤ ਹੀ ਸਧਾਰਨ ਤਰੀਕੇ ਨਾਲ ਹੋਈ। ਬਲਵੰਤ ਨੇ ਦੇਖਿਆ ਕਿ ਇੱਕ ਪੰਜਾਬੀ ਧੀ ਪਰਦੇਸ ਵਿੱਚ ਮਿਹਨਤ ਕਰ ਰਹੀ ਹੈ, ਤਾਂ ਬਜ਼ੁਰਗ ਹੋਣ ਦੇ ਨਾਤੇ ਉਹਨਾਂ ਦੇ ਮਨ ਵਿੱਚ ਹਮਦਰਦੀ ਜਾਗ ਪਈ। ਉਹਨਾਂ ਨੇ ਕਦੇ ਉਸ ਨੂੰ ਟਿਪ ਦੇ ਦਿੱਤੀ, ਕਦੇ ਹਾਲ-ਚਾਲ ਪੁੱਛ ਲਿਆ। ਸਿਮਰਨ, ਜੋ ਕਿ ਕੈਨੇਡਾ ਦੀ ਮਹਿੰਗਾਈ, ਕਾਲਜ ਦੀਆਂ ਫੀਸਾਂ ਅਤੇ ਪੱਕੇ ਹੋਣ ਦੀ ਚਿੰਤਾ ਵਿੱਚ ਡੁੱਬੀ ਹੋਈ ਸੀ, ਨੂੰ ਬਲਵੰਤ ਸਿੰਘ ਇੱਕ ਸਹਾਰਾ ਨਜ਼ਰ ਆਇਆ। ਉਸ ਨੇ ਬਲਵੰਤ ਸਿੰਘ ਨੂੰ ਬਾਪੂ ਜੀ ਕਹਿ ਕੇ ਬੁਲਾਇਆ ਅਤੇ ਇਹ ਸ਼ਬਦ ਬਲਵੰਤ ਸਿੰਘ ਨੂੰ ਬਹੁਤ ਚੰਗਾ ਲੱਗਾ। ਸਿਮਰਨ ਅਕਸਰ ਆਪਣੀ ਮਜਬੂਰੀ ਦਾ ਰੋਣਾ ਰੋਣ ਲੱਗ ਪਈ। ਬਲਵੰਤ ਸਿੰਘ, ਜੋ ਆਪਣੇ ਆਪ ਨੂੰ ਦਾਨੀ ਅਤੇ ਮਦਦਗਾਰ ਸਮਝਦੇ ਸਨ, ਨੇ ਚੋਰੀ ਛੁਪੇ ਉਸ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਇਹ ਮਦਦ ਸੌ ਡਾਲਰ ਦੀ ਹੀ ਸੀ, ਪਰ ਹੌਲੀ-ਹੌਲੀ ਇਹ ਰਕਮ ਹਜ਼ਾਰਾਂ ਵਿੱਚ ਵਧਣ ਲੱਗੀ। ਸਿਮਰਨ ਬਹੁਤ ਚਲਾਕ ਸੀ। ਉਸ ਨੇ ਭਾਂਪ ਲਿਆ ਸੀ ਕਿ ਬਲਵੰਤ ਸਿੰਘ ਨੂੰ ਆਪਣੀ ਤਾਰੀਫ਼ ਸੁਣਨਾ ਬਹੁਤ ਪਸੰਦ ਹੈ। ਉਹ ਕਹਿੰਦੀ, "ਬਾਪੂ ਜੀ, ਤੁਸੀਂ ਤਾਂ ਅੱਜ ਕੱਲ੍ਹ ਦੇ ਮੁੰਡਿਆਂ ਨਾਲੋਂ ਵੀ ਵੱਧ ਸਮਾਰਟ ਹੋ, ਤੁਹਾਡਾ ਦਿਲ ਬਹੁਤ ਵੱਡਾ ਹੈ।" ਇਹ ਮਿੱਠੀਆਂ ਗੱਲਾਂ ਬਲਵੰਤ ਸਿੰਘ ਦੇ ਦਿਮਾਗ ਤੇ ਅਸਰ ਕਰਨ ਲੱਗ ਗਈਆਂ ਅਤੇ ਹੌਲੀ-ਹੌਲੀ ਆਪਣੇ ਪਰਿਵਾਰ ਤੋਂ ਦੂਰ ਅਤੇ ਸਿਮਰਨ ਦੇ ਨੇੜੇ ਹੁੰਦੇ ਗਏ। ਇਹ ਸਿਲਸਿਲਾ ਸਿਰਫ ਪੈਸਿਆਂ ਤੱਕ ਸੀਮਤ ਨਹੀਂ ਰਿਹਾ। ਬਲਵੰਤ ਸਿੰਘ ਦੇ ਵਿਹਾਰ ਇਹ ਸਿਲਸਿਲਾ ਸਿਰਫ ਪੈਸਿਆਂ ਤੱਕ ਸੀਮਤ ਨਹੀਂ ਰਿਹਾ। ਬਲਵੰਤ ਸਿੰਘ ਦੇ ਵਿਵਹਾਰ ਵਿੱਚ ਅਜੀਬ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਬਜ਼ੁਰਗ ਜੋ ਸਾਦਾ ਬਾਣਾ ਪਾਉਂਦੇ ਸਨ, ਉਹ ਵਾਲਾਂ ਨੂੰ ਰੰਗ ਕਰਨ ਲੱਗੇ। ਹੁਣ ਵਾਲਾਂ ਨੂੰ ਰੰਗ ਕਰਨ ਲੱਗੇ, ਨਵੇਂ ਬ੍ਰਾਂਡ ਕੱਪੜੇ ਖਰੀਦਣ ਲੱਗੇ ਅਤੇ ਘਰ ਵਿੱਚ ਸ਼ੀਸ਼ੇ ਅੱਗੇ ਜ਼ਿਆਦਾ ਸਮਾਂ ਬਿਤਾਉਣ ਲੱਗੇ। ਉਹ ਘਰ ਵਿੱਚ ਚਿੜਚਿੜੇ ਰਹਿਣ ਲੱਗੇ, ਆਪਣੀ ਪਤਨੀ ਗੁਰਮੀਤ ਕੌਰ ਦੇ ਹੱਥਾਂ ਦੇ ਖਾਣੇ ਵਿੱਚ ਨੁਕਸ ਨਜ਼ਰ ਆਉਣ ਲੱਗੇ। ਉਹ ਅਕਸਰ ਘਰੋਂ ਬਾਹਰ ਰਹਿਣ ਲੱਗੇ। ਬਲਵੰਤ ਸਿੰਘ ਦੇ ਫੋਨ ਨੂੰ ਪਾਸਵਰਡ ਲੱਗ ਗਿਆ, ਜੋ ਪਹਿਲਾਂ ਕਦੇ ਨਹੀਂ ਸੀ ਲੱਗਾ।
ਉਹ ਰਾਤਾਂ ਨੂੰ ਜਾਗ ਕੇ ਫੋਨ ਤੇ ਚੈਟਿੰਗ ਕਰਨ ਲੱਗੇ। ਜਦੋਂ ਪਤਨੀ ਪੁੱਛਦੀ ਕਿ ਕਿਸ ਨਾਲ ਗੱਲ ਕਰ ਰਹੇ ਹੋ, ਤਾਂ ਉਹ ਗੁੱਸੇ ਵਿੱਚ ਆ ਕੇ ਕਹਿੰਦੇ, ਤੈਨੂੰ ਮੇਰੇ ਤੇ ਸ਼ੱਕ ਹੈ? ਮੈਂ ਸਾਰੀ ਉਮਰ ਕੰਮ ਕੀਤਾ, ਹੁਣ ਮੈਂ ਆਪਣੀ ਮਰਜ਼ੀ ਵੀ ਨਹੀਂ ਕਰ ਸਕਦਾ। ਪਰਿਵਾਰ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਉਮਰ ਦਾ ਤਕਾਜ਼ਾ ਹੈ, ਪਰ ਉਹਨਾਂ ਨੂੰ ਇਹ ਅੰਦਾਜ਼ਾ ਬਿਲਕੁਲ ਨਹੀਂ ਸੀ ਉਹਨਾਂ ਦੇ ਘਰ ਵਿੱਚ ਨੀਂਹ ਵਿੱਚ ਇੱਕ ਉੱਨੀ ਸਾਲਾਂ ਦੀ ਕੁੜੀ ਸੇਧ ਲਗਾ ਚੁੱਕੀ ਹੈ। ਸਿਮਰਨ ਨੇ ਹੁਣ ਬਲਵੰਤ ਸਿੰਘ ਨੂੰ ਇਮੋਸ਼ਨਲ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਸੀ। ਜੇ ਮੇਰੀ ਫੀਸ ਨਾ ਜਮ੍ਹਾਂ ਹੋਈ ਤਾਂ ਮੈਨੂੰ ਵਾਪਸ ਇੰਡੀਆ ਜਾਣਾ ਪਵੇਗਾ, ਫੇਰ ਮੈਂ ਤੁਹਾਨੂੰ ਕਦੇ ਨਹੀਂ ਮਿਲ ਸਕਾਂਗੀ। ਇਹ ਡਰ ਬਲਵੰਤ ਸਿੰਘ ਤੋਂ ਬਰਦਾਸ਼ਤ ਨਹੀਂ ਹੋਇਆ ਅਤੇ ਉਹਨਾਂ ਨੇ ਆਪਣੀ ਸੇਵਿੰਗਸ ਵਿੱਚੋਂ ਵੱਡੀ ਰਕਮ ਕਢਵਾ ਕੇ ਸਿਮਰਨ ਨੂੰ ਦੇ ਦਿੱਤੀ। ਭੇਦ ਉਦੋਂ ਖੁੱਲ੍ਹਿਆ ਜਦੋਂ ਇੱਕ ਦਿਨ ਬਲਵੰਤ ਸਿੰਘ ਦੇ ਵੱਡੇ ਬੇਟੇ ਨੇ ਆਪਣੇ ਪਿਤਾ ਦੀ ਕਾਰ ਕਿਸੇ ਸ਼ਾਪਿੰਗ ਮਾਲ ਦੇ ਬਾਹਰ ਦੇਖੀ ਅਤੇ ਉਸ ਨੂੰ ਸਿਮਰਨ ਨਾਲ ਵੇਖਿਆ। ਘਰ ਆ ਕੇ ਜਦੋਂ ਗੱਲ ਛਿੜੀ ਤਾਂ ਬਲਵੰਤ ਸਿੰਘ ਨੇ ਆਪਣੀ ਗਲਤੀ ਮੰਨਣ ਦੀ ਬਜਾਏ ਉਲਟਾ ਆਪਣੇ ਪੁੱਤਰਾਂ ਅਤੇ ਪਤਨੀ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਕਿਹਾ, ਤੁਸੀਂ ਸਾਰੇ ਮਤਲਬੀ ਹੋ, ਤੁਹਾਨੂੰ ਸਿਰਫ ਮੇਰੀ ਜਾਇਦਾਦ ਨਾਲ ਪਿਆਰ ਹੈ। ਉਹ ਬੱਚੀ ਸਿਮਰਨ ਹੈ ਜੋ ਮੇਰੇ ਦਿਲ ਦਾ ਹਾਲ ਸਮਝਦੀ ਹੈ। ਗੁਰਮੀਤ ਕੌਰ ਰੋ ਰੋ ਕੇ ਵਾਸਤੇ ਪਾਉਂਦੀ ਰਹੀ, ਪਰ ਬਲਵੰਤ ਸਿੰਘ ਦੀਆਂ ਅੱਖਾਂ ਤੇ ਤਾਂ ਮੋਹ ਦੀ ਪੱਟੀ ਬੱਝੀ ਹੋਈ ਸੀ। ਸਿਮਰਨ ਨੇ ਉਹਨਾਂ ਨੂੰ ਭੜਕਾਇਆ ਕਿ ਜੇ ਤੂੰ ਮੇਰੇ ਨਾਲ ਵੱਖਰਾ ਰਹਿਣ ਲੱਗ ਪਏ ਤਾਂ ਮੈਂ ਤੈਨੂੰ ਰਾਜਿਆਂ ਵਾਂਗ ਰੱਖਾਂਗੀ। ਸੱਠ ਸਾਲਾਂ ਦੇ ਤਜਰਬੇਕਾਰ ਇਨਸਾਨ ਇਸ ਕੱਚੀ ਉਮਰ ਦੀ ਚਲਾਕਬਾਜ਼ੀ ਨੂੰ ਸਮਝ ਨਹੀਂ ਸਕਿਆ। ਘਰ ਵਿੱਚ ਰੋਜ਼ ਕਲੇਸ਼ ਰਹਿਣ ਲੱਗਾ। ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਅਤੇ ਅੰਤ ਵਿੱਚ ਬਲਵੰਤ ਸਿੰਘ ਨੇ ਉਹ ਫੈਸਲਾ ਲਿਆ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਉਹ ਆਪਣਾ ਹੱਸਦਾ ਵਸਦਾ ਘਰ, ਚਾਲੀ ਸਾਲਾਂ ਪੁਰਾਣੀ ਜੀਵਨ ਸਾਥੀ ਅਤੇ ਜਿਗਰ ਦੇ ਟੋਟੇ ਬੱਚਿਆਂ ਨੂੰ ਛੱਡ ਕੇ ਉਸ ਉੱਨੀ ਸਾਲ ਦੀ ਕੁੜੀ ਨਾਲ ਵੱਖਰੇ ਅਪਾਰਟਮੈਂਟ ਵਿੱਚ ਰਹਿਣ ਚਲੇ ਗਏ। ਵੱਖਰੇ ਹੋਣ ਤੋਂ ਬਾਅਦ ਸ਼ੁਰੂਆਤੀ ਦਿਨਾਂ ਤਾਂ ਬਲਵੰਤ ਸਿੰਘ ਨੂੰ ਸਵਰਗ ਵਰਗੇ ਲੱਗਣ ਲੱਗੇ। ਸਿਮਰਨ ਉਹਨਾਂ ਦਾ ਖਿਆਲ ਰੱਖਣ ਦਾ ਡਰਾਮਾ ਕਰਦੀ, ਪਰ ਹਰ ਰੋਜ਼ ਨਵੀਂ ਮੰਗ ਸਾਹਮਣੇ ਰੱਖ ਦਿੰਦੀ। ਬਲਵੰਤ ਸਿੰਘ ਆਪਣੀ ਪੈਨਸ਼ਨ ਅਤੇ ਬਚੇ-ਖੁਚੇ ਪੈਸੇ ਪਾਣੀ ਵਾਂਗ ਵਹਾ ਰਹੇ ਸਨ। ਉਹ ਆਪਣੇ ਪੁਰਾਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲੋਂ ਵੀ ਟੁੱਟ ਚੁੱਕੇ ਸਨ, ਕਿਉਂਕਿ ਸਮਾਜ ਵਿੱਚ ਉਹਨਾਂ ਦੀ ਬਦਨਾਮੀ ਹੋ ਚੁੱਕੀ ਸੀ।
ਪਰ ਅਸਲੀਅਤ ਉਦੋਂ ਸਾਹਮਣੇ ਆਈ ਜਦੋਂ ਸਿਮਰਨ ਦਾ ਮਕਸਦ ਪੂਰਾ ਹੋਣ ਲੱਗਾ। ਜਿਵੇਂ ਹੀ ਸਿਮਰਨ ਦੀ ਪੀਆਰ ਦੀ ਫਾਈਲ ਕਲੀਅਰ ਹੋਈ ਅਤੇ ਉਸ ਨੂੰ ਕੈਨੇਡਾ ਵਿੱਚ ਪੱਕੇ ਹੋਣ ਦੇ ਰਾਹ ਮਿਲ ਗਿਆ, ਉਸ ਦਾ ਰਵੱਈਆ ਬਦਲ ਗਿਆ। ਹੁਣ ਉਹ ਬਲਵੰਤ ਸਿੰਘ ਨੂੰ ਘਰ ਵਿੱਚ ਬੋਝ ਸਮਝਣ ਲੱਗੀ। ਉਹ ਦੇਰ ਰਾਤ ਤੱਕ ਪਾਰਟੀਆਂ ਵਿੱਚ ਜਾਂਦੀ ਅਤੇ ਬਲਵੰਤ ਸਿੰਘ ਘਰ ਵਿੱਚ ਇਕੱਲੇ ਬੈਠੇ ਇੰਤਜ਼ਾਰ ਕਰਦੇ ਰਹਿੰਦੇ। ਜਦੋਂ ਉਹ ਰੋਕਦੇ ਤਾਂ ਉਹ ਅੱਗਿਓਂ ਜਵਾਬ ਦਿੰਦੀ, "ਤੂੰ ਬੁੱਢਾ ਹੈ, ਤੂੰ ਘਰ ਵਿੱਚ ਬੈਠ, ਮੇਰੀ ਜ਼ਿੰਦਗੀ ਆਪਣੀ ਹੈ, ਮੇਰੀ ਜ਼ਿੰਦਗੀ 'ਚ ਦਖਲ ਨਾ ਦੇ।" ਅੰਤ ਉਸ ਦਿਨ ਹੋਇਆ ਜਦੋਂ ਬਲਵੰਤ ਸਿੰਘ ਦੀ ਸਿਹਤ ਵਿਗੜ ਗਈ। ਉਹਨਾਂ ਨੂੰ ਹਸਪਤਾਲ ਦੀ ਲੋੜ ਪਈ, ਪਰ ਸਿਮਰਨ ਨੇ ਸਾਫ਼ ਕਹਿ ਦਿੱਤਾ ਕਿ ਉਸ ਕੋਲ ਹਸਪਤਾਲ ਜਾਣ ਦਾ ਟਾਈਮ ਨਹੀਂ ਹੈ। ਉਹ ਆਪਣੇ ਦੋਸਤ ਨਾਲ ਟ੍ਰਿਪ ਤੇ ਚੱਲ ਗਈ। ਗੁਆਂਢੀਆਂ ਨੇ ਐਂਬੂਲੈਂਸ ਬੁਲਾਈ। ਹਸਪਤਾਲ ਦੇ ਬੈੱਡ ਤੇ ਪਏ ਬਲਵੰਤ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ ਸਨ। ਜਦੋਂ ਪੈਸਾ ਖਤਮ ਹੋ ਗਿਆ, ਸਿਮਰਨ ਵੀ ਗਾਇਬ ਹੋ ਗਈ। ਉਸ ਨੇ ਫੋਨ ਚੁੱਕਣਾ ਬੰਦ ਕਰ ਦਿੱਤਾ ਅਤੇ ਬਾਅਦ ਵਿੱਚ ਪਤਾ ਲੱਗਾ ਕਿ ਉਹ ਆਪਣੇ ਹਾਣ ਦੇ ਕਿਸੇ ਮੁੰਡੇ ਨਾਲ ਸ਼ਿਫਟ ਹੋ ਗਈ ਹੈ। ਬਲਵੰਤ ਸਿੰਘ ਕੋਲ ਹੁਣ ਨਾ ਘਰ ਸੀ, ਨਾ ਪੈਸਾ, ਨਾ ਪਰਿਵਾਰ ਅਤੇ ਨਾ ਹੀ ਇੱਜ਼ਤ। ਉਹ ਉਸ ਚੌਰਾਹੇ 'ਤੇ ਖੜ੍ਹੇ ਸਨ ਜਿੱਥੋਂ ਵਾਪਸ ਜਾਂ ਫਿਰ ਵਾਪਸੀ ਦਾ ਕੋਈ ਰਸਤਾ ਨਹੀਂ ਸੀ। ਉਹਨਾਂ ਨੇ ਹਿੰਮਤ ਕਰਕੇ ਆਪਣੇ ਪੁੱਤਰ ਨੂੰ ਫੋਨ ਕੀਤਾ, ਪਰ ਅੱਗਿਓਂ ਆਵਾਜ਼ ਆਈ, "ਬਾਪੂ, ਤੁਸੀਂ ਤਾਂ ਸਾਡੇ ਲਈ ਉਦੋਂ ਹੀ ਮਰ ਗਏ ਸੀ ਜਦੋਂ ਤੁਸੀਂ ਸਾਡੀ ਮਾਂ ਨੂੰ ਰੋਂਦਿਆਂ ਛੱਡ ਕੇ ਗਏ ਸੀ।" ਫੋਨ ਕੱਟਿਆ ਗਿਆ। ਇਹ ਸਿਰਫ ਫੋਨ ਨਹੀਂ ਕੱਟਿਆ ਸੀ, ਇਹ ਬਲਵੰਤ ਸਿੰਘ ਦੀ ਜ਼ਿੰਦਗੀ ਦੀ ਆਖਰੀ ਉਮੀਦ ਟੁੱਟ ਗਈ ਸੀ। ਹੁਣ ਉਹ ਕੈਨੇਡਾ ਦੀਆਂ ਠੰਡੀਆਂ ਸੜਕਾਂ ਤੇ ਬਿਲਕੁਲ ਇਕੱਲੇ ਸਨ। ਉਹ ਘਰ ਜਿਸ ਨੂੰ ਬਣਾਉਣ ਲਈ ਖੂਨ ਪਸੀਨਾ ਬਹਾਇਆ ਸੀ, ਅੱਜ ਉਸ ਦੇ ਦਰਵਾਜ਼ੇ ਉਹਨਾਂ ਲਈ ਬੰਦ ਸਨ। ਬਲਵੰਤ ਸਿੰਘ ਦਾ ਹਾਲ ਇਹ ਹੋ ਗਿਆ ਕਿ ਉਹ ਬੇਘਰਿਆਂ ਵਾਲੇ ਸ਼ੈਲਟਰਾਂ ਵਿੱਚ ਰਹਿਣ ਲਈ ਮਜਬੂਰ ਹੋ ਗਏ। ਹਰ ਰੋਜ਼ ਪਛਤਾਵੇ ਦੇ ਹੰਝੂ ਰੋਂਦੇ ਸਨ ਕਿ ਕਾਸ਼ ਮੈਂ ਆਪਣੇ ਬੁਢਾਪੇ ਦੀ ਮੱਤ ਤੇ ਕਾਬੂ ਰੱਖਿਆ ਹੁੰਦਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਇਨਸਾਨ ਨੂੰ ਹਮੇਸ਼ਾ ਆਪਣੀ ਉਮਰ ਅਤੇ ਰਿਸ਼ਤਿਆਂ ਦੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਹੈ। ਬੁੱਢੀ ਘੋੜੀ ਨਾਲ ਲਗਾਮ ਵਾਲੀ ਕਹਾਵਤ ਕਈ ਵਾਰ ਜ਼ਿੰਦਗੀ ਵਿੱਚ ਬਹੁਤ ਮਹਿੰਗੀ ਪੈ ਜਾਂਦੀ ਹੈ। ਜਿਸ ਜੀਵਨ ਸਾਥੀ ਨੇ ਤੁਹਾਡੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਸਾਥ ਦਿੱਤਾ, ਉਸ ਤੋਂ ਵੱਧ ਵਫਾਦਾਰ ਹੋਰ ਕੋਈ ਨਹੀਂ ਹੋ ਸਕਦਾ। ਬਾਹਰਲੀ ਚਮਕ ਦਮਕ ਅਕਸਰ ਹਨੇਰੇ ਖੂਹ ਵਿੱਚ ਲੈ ਜਾਂਦੀ ਹੈ। ਸਿਮਰਨ ਵਰਗੀਆਂ ਕੁੜੀਆਂ ਜਾਂ ਮੁੰਡੇ ਵੀ ਜੋ ਸਿਰਫ ਮਤਲਬ ਲਈ ਰਿਸ਼ਤੇ ਬਣਾਉਂਦੇ ਹਨ, ਉਹ ਆਪਣਾ ਮਤਲਬ ਕੱਢ ਕੇ ਉੱਡ ਜਾਂਦੇ ਹਨ, ਪਰ ਪਿੱਛੇ ਰਹਿ ਜਾਂਦਾ ਹੈ ਇੱਕ ਉਜੜਿਆ ਹੋਇਆ ਪਰਿਵਾਰ ਅਤੇ ਕਦੇ ਨਾ ਖਤਮ ਹੋਣ ਵਾਲਾ ਪਛਤਾਵਾ।
ਬਲਵੰਤ ਸਿੰਘ ਨੇ ਹੀਰੇ ਵਰਗੇ ਪਰਿਵਾਰ ਨੂੰ ਕੱਚ ਦੇ ਟੁਕੜਿਆਂ ਬਦਲੇ ਗਵਾ ਲਿਆ। ਯਾਦ ਰੱਖੋ, ਇੱਜ਼ਤ ਬਣਾਉਣ ਨੂੰ ਸਦੀਆਂ ਲੱਗਦੀਆਂ ਹਨ, ਪਰ ਗਵਾਉਣ ਨੂੰ ਇੱਕ ਪਲ ਹੀ ਕਾਫੀ ਹੁੰਦਾ ਹੈ।